ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੱਦਾ ਦਾਤਾ ਇੱਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ ਅਗੰਤ ਭਰੇ ਭੰਡਾਰ। ਅਕੈਡਮੀ ਦੇ ਸਟਾਰਟ ਕਰਿਆ ਤਕਰੀਬਨ ਸੱਤ ਸਾਲ ਦਾ ਟਾਈਮ ਹੋ ਗਿਆ, ਜਿੱਥੇ ਪਿੰਡ ਦੇ ਜਾਂ ਬਾਹਰਲੀ ਸੰਗਤ ਨੇ ਆਪਣਾ ਭਰਪੂਰ ਸਹਿਯੋਗ ਦਿੱਤਾ। ਅੱਜ ਸਾਡੇ ਵੱਡੇ ਵੀਰ ਬਾਈ ਮਨਦੀਪ ਸਿੰਘ ਜੀ ਸਿੱਧੂ, ਸੁਪੁੱਤਰ ਸਰਦਾਰ ਜਥੇਦਾਰ ਜਗਰੂਪ ਸਿੰਘ ਜੀ ਅਕਾਲੀ, ਨਾਰਵੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਸੋ ਜਿੱਥੇ ਜਿੱਥੇ ਚੋਗ ਖਿਲਾਰੀ ਆ, ਸਾਨੂੰ ਹਰ ਹੀਲੇ ਹਰ ਸਮੇਂ ਉਹ ਚੁਗਣੀ ਪੈਣੀ ਆ। ਸੋ ਭਰਾ ਅੱਜ ਪਚਵੰਜਾ ਸੌ ਰੁਪਇਆ ਬੱਚਿਆਂ ਨੂੰ ਆਇਆ ਆ। ਆਪਾਂ ਵਧੀਆ ਲੈਵਲ ਤੱਕ ਨੈਸ਼ਨਲ ਇੰਟਰਨੈਸ਼ਨਲ ਤੱਕ ਖੇਡਣ ਵਾਸਤੇ ਉਹ ਸਾਧਨਾਂ ਸਹੂਲਤਾਂ ਦੀ ਬਹੁਤ ਲੋੜ ਹੁੰਦੀ ਆ। ਤੇ ਮੈਂ ਬਾਈ ਮਨਦੀਪ ਸਿੰਘ ਜੀ ਨਾਰਵੇ ਸਿੱਧੂ ਸਾਹਿਬ, ਜਥੇਦਾਰ ਜਗਰੂਪ ਸਿੰਘ ਜੀ ਅਕਾਲੀ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਹਾਰਡ ਵਰਕ ਸਮੁੱਚੀ ਟੀਮ ਵੱਲੋਂ, ਬੱਚਿਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਭੇਟਾ ਦੇ ਕੇ ਇਹਨਾਂ ਬੱਚਿਆਂ ਦੇ ਹੌਸਲਿਆਂ ਨੂੰ ਹੋਰ ਵੀ ਵਧਾਇਆ। ਤੇ ਨਾਲ ਹੀ ਮੈਂ ਬਾਬਾ ਦਰਸ਼ਨ ਸਿੰਘ ਉਹਨਾਂ ਨੂੰ, ਕੁਲਵਿੰਦਰ ਉਹਨਾਂ ਨੂੰ ਬੇਨਤੀ ਕਰੂੰ ਬਾਈ ਦਾ ਜਿਹੜਾ ਸਨਮਾਨ ਆ।
ਧੰਨਵਾਦ। ਕੋਈ ਨਹੀਂ, ਧੰਨਵਾਦ। ਨਹੀਂ ਕੋਈ ਨਹੀਂ, ਬਹੁਤ ਬਹੁਤ ਧੰਨਵਾਦ ਵੀਰੇ।